ਇੱਕ ਵਾਰ ਫਿਰ ਪਹਾੜਾਂ ਉੱਤੋਂ ਤਬਾਹੀ ਉਤਰੀ ਹੈ। ਭਿਆਨਕ ਤਬਾਹੀ ਆ ਜਿਹੜੀ ਉਹ ਲੈਂਡਸਲਾਈਡ ਕਰਕੇ ਹੋਈ ਹੈ। ਵੱਡੇ ਵੱਡੇ ਭਾਰੇ ਪੱਥਰ ਲੈਂਡਸਲਾਈਡ ਦੇ ਕਾਰਨ ਰਿਹਾਇਸ਼ੀ ਇਲਾਕੇ ਤੇ ਵਰੇ ਨੇ, ਜਿਸ ਕਰਕੇ ਵੱਡਾ ਨੁਕਸਾਨ ਹੋਇਆ ਹੈ। ਤਾਂ ਇਸ ਮਲਬੇ ਦੀ ਚਪੇਟ ਵਿੱਚ ਆਉਣ ਕਰਕੇ ਇੱਕ ਬੈਲ ਅਤੇ ਦੋ ਹੋਰ ਪਸ਼ੂਆਂ ਦੀ ਵੀ ਮੌਤ ਹੋ ਗਈ ਹੈ। ਘਰਾਂ ਦੇ ਅੰਦਰ ਮਲਬਾ ਹੈ ਜਿਹੜਾ ਉਹ ਪਹੁੰਚ ਗਿਆ ਹੈ। ਤਾਂ ਵੱਡੀ ਦੁਖਦ ਘਟਨਾ ਹੈ ਜਿਹੜੀ ਉਹ ਉੱਤਰਾਖੰਡ ਦੇ ਨੰਦ ਪ੍ਰਯਾਗ ਦੇ ਵਿੱਚ ਵਾਪਰੀ ਹੈ, ਜਿੱਥੇ ਥਿਰਪਾਕ ਦੇ ਇਲਾਕੇ ਦੇ ਵਿੱਚ ਮਲਬਾ ਹੈ ਜਿਹੜਾ ਉਹ ਪਹਾੜੋਂ ਡਿੱਗਦਾ ਹੈ। ਇੱਕ ਵੱਡਾ ਲੈਂਡਸਲਾਈਡ ਹੁੰਦਾ ਹੈ ਅਤੇ ਚਾਰੇ ਪਾਸੇ ਮਲਬਾ ਹੀ ਮਲਬਾ ਜਿਹੜਾ ਉਹ ਹੋ ਜਾਂਦਾ ਹੈ। ਤਾਂ ਇਸ ਦੌਰਾਨ ਇੱਕ ਬੈਲ ਅਤੇ ਦੋ ਹੋਰ ਪਸ਼ੂ ਨੇ ਜਿਹੜੇ ਉਹ ਮਲਬੇ ਦੀ ਚਪੇਟ ਵਿੱਚ ਆ ਜਾਂਦੇ ਨੇ, ਜਿਨ੍ਹਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਵੱਡੀ ਦੁਖਦ ਘਟਨਾ ਉੱਤਰਾਖੰਡ ਦੇ ਵਿੱਚ ਵਾਪਰੀ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਉੱਤਰੀ ਭਾਰਤ ਦੇ ਵਿੱਚ ਵੀ ਮਾਨਸੂਨ ਦਸਤਕ ਦੇ ਚੁੱਕਿਆ ਹੈ, ਜਿਸ ਕਰਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਆ ਜਿਹੜੀ ਉਹ ਹੋ ਰਹੀ ਹੈ। ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਉੱਤਰਾਖੰਡ ਦੇ ਵਿੱਚ ਬਹੁਤ ਸਾਰੀਆਂ ਲੈਂਡਸਲਾਈਡ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਹਿਮਾਚਲ ਪ੍ਰਦੇਸ਼ ਦੇ ਕਈ ਜ਼ਿਲ੍ਹਿਆਂ ਵਿੱਚ ਤਾਂ ਬੱਦਲ ਫਟ ਗਏ ਨੇ, ਜਿਸ ਕਰਕੇ ਵੱਡੀ ਤਬਾਹੀ ਹੋਈ ਹੈ। ਸੜਕਾਂ ਅਤੇ ਪੁਲ ਵੀ ਇਸ ਕਾਰਨ ਨੁਕਸਾਨੇ ਗਏ ਨੇ। ਕੁੱਲੂ ਦੇ ਵਿੱਚ ਭਾਰੀ ਤਬਾਹੀ ਹੋਈ ਹੈ। ਇਸ ਤੋਂ ਇਲਾਵਾ ਧਰਮਸ਼ਾਲਾ ਦੇ ਵਿੱਚ ਵੀ ਵੱਡਾ ਨੁਕਸਾਨ ਹੋਇਆ ਹੈ ਅਤੇ ਹੋਰ ਇਲਾਕੇ ਨੇ ਜਿਹੜੇ ਉਹ ਵੀ ਫਲੈਸ਼ ਫਲੱਡ ਦੀ ਚਪੇਟ ਦੇ ਵਿੱਚ ਆਏ ਨੇ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਤਾਂ ਕਈ ਲੋਕਾਂ ਦੀ ਮੌਤ ਆ ਜਿਹੜੀ ਉਹ ਹੋ ਗਈ ਹੈ ਅਤੇ 18 ਦੇ ਕਰੀਬ ਮਜ਼ਦੂਰ ਨੇ ਜਿਹੜੇ ਉਹ ਵੀ ਮਲਬੇ ਦੇ ਵਿੱਚ ਰੁੜ ਜਾਂਦੇ ਨੇ। ਤਾਂ ਵੱਡਾ ਜਾਨੀ ਨੁਕਸਾਨ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋਇਆ ਏ। ਦੂਜੇ ਪਾਸੇ ਜੰਮੂ ਕਸ਼ਮੀਰ ਅਤੇ ਉੱਤਰਾਖੰਡ ਦੇ ਵਿੱਚ ਵੀ ਭਾਰੀ ਕੁਦਰਤੀ ਤਬਾਹੀ ਹੋਈ ਹੈ। ਤਾਂ ਬਰਸਾਤ ਦੇ ਸੀਜ਼ਨ ਦੀ ਸ਼ੁਰੂਆਤ ਦੇ ਨਾਲ ਵੱਡੀ ਤਬਾਹੀ ਹੋਈ ਹੈ। ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਉੱਤਰਾਖੰਡ ਦੇ ਨੰਦ ਪ੍ਰਯਾਗ ਇਲਾਕੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਥਿਰਪਾਕ ਦੇ ਵਿੱਚ ਮਲਬਾ ਹੈ ਜਿਹੜਾ ਉਹ ਪਹਾੜੋਂ ਡਿੱਗਿਆ ਏ, ਵੱਡਾ ਲੈਂਡਸਲਾਈਡ ਹੋਇਆ ਏ, ਜਿਸ ਕਰਕੇ ਲੋਕਾਂ ਦੇ ਮਕਾਨ ਨੁਕਸਾਨੇ ਗਏ ਨੇ। ਮਕਾਨਾਂ ਦੇ ਵਿੱਚ ਮਲਬਾ ਭਰ ਗਿਆ ਏ। ਸੜਕਾਂ ਅਤੇ ਗਲੀਆਂ ਪੂਰੀ ਤਰ੍ਹਾਂ ਮਲਬੇ ਦੇ ਨਾਲ ਭਰ ਚੁੱਕੀਆਂ ਨੇ ਅਤੇ ਲੋਕ ਨੇ ਜਿਹੜੇ ਉਹ ਮੁਸ਼ਕਲ ਦੇ ਨਾਲ ਆਪਣੇ ਘਰਾਂ ਵਿੱਚੋਂ ਬਾਹਰ ਨਿਕਲ ਪਾ ਰਹੇ ਨੇ। ਬਹੁਤ ਸਾਰੇ ਲੋਕ ਇਸ ਕਾਰਨ ਪ੍ਰਭਾਵਿਤ ਹੋਏ ਨੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਬੇਜ਼ੁਬਾਨ ਪਸ਼ੂ ਵੀ ਇਸ ਲੈਂਡਸਲਾਈਡ ਦੀ ਚਪੇਟ ਦੇ ਵਿੱਚ ਆਏ ਨੇ, ਜਿਸ ਕਰਕੇ ਇੱਕ ਬੈਲ ਅਤੇ ਦੋ ਹੋਰ ਪਸ਼ੂ ਨੇ ਜਿਹੜੇ ਉਹ ਮਾਰੇ ਗਏ ਨੇ। ਤਾਂ ਪਸ਼ੂਆਂ ਦੇ ਨਾਲ ਵੀ ਵੱਡਾ ਭਾਣਾ ਵਾਪਰਿਆ ਹੈ। ਤਾਂ ਹਾਲ ਹੀ ਦੇ ਵਿੱਚ ਬੀਤੇ ਦਿਨ ਵੱਡੀ ਤਬਾਹੀ ਆ ਜਿਹੜੀ ਉਹ ਦੇਖਣ ਨੂੰ ਮਿਲੀ ਸੀ ਹਿਮਾਚਲ ਪ੍ਰਦੇਸ਼ ਦੇ ਵਿੱਚ। ਉੱਤਰਾਖੰਡ ਦੇ ਵਿੱਚ ਵੀ ਕਈ ਥਾਵਾਂ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ। ਤਾਂ ਚਾਰ ਧਾਮ ਯਾਤਰਾ ਦੇ ਮਾਰਗਾਂ ਉੱਤੇ ਵੀ ਲੈਂਡਸਲਾਈਡ ਹੋਣ ਦੀਆਂ ਘਟਨਾਵਾਂ ਵਾਪਰੀਆਂ ਸਨ ਅਤੇ ਇੱਕ ਹੋਰ ਮਾਮਲੇ ਦੇ ਵਿੱਚ ਮਲਬਾ ਜਿਹੜਾ ਪਹਾੜੋਂ ਡਿੱਗ ਗਿਆ ਸੀ, ਜਿਸ ਕਰਕੇ ਸ਼ਰਧਾਲੂ ਨੇ ਜਿਹੜੇ ਉਹ ਮਲਬੇ ਦੇ ਥੱਲੇ ਦੱਬੇ ਗਏ ਸਨ, ਜਿਸ ਦੌਰਾਨ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਸੀ ਜਦਕਿ ਦੋ ਲਾਪਤਾ ਹੋ ਗਏ ਸਨ। ਤਾਂ ਵੱਡੀ ਤਬਾਹੀ ਮੁੜ ਤੋਂ ਉੱਤਰਾਖੰਡ ਦੇ ਵਿੱਚ ਹੋਈ ਹੈ, ਜਿੱਥੇ ਇੱਕ ਵੱਡਾ ਲੈਂਡਸਲਾਈਡ ਹੋਇਆ ਹੈ ਅਤੇ ਤਿੰਨ ਪਸ਼ੂਆਂ ਦੀ ਇੱਥੇ ਮੌਤ ਹੋ ਚੁੱਕੀ ਹੈ। ਬਹੁਤ ਸਾਰੇ ਮਕਾਨ ਨੁਕਸਾਨੇ ਗਏ ਨੇ, ਬਹੁਤ ਸਾਰੇ ਮਕਾਨਾਂ ਦੇ ਵਿੱਚ ਮਲਬਾ ਭਰ ਗਿਆ ਹੈ।